ਕਰਨਲ ਦਰਸ਼ਨ ਸਿੰਘ ਜੀ ਢਿੱਲੋਂ ਗੁਰੂ ਨਾਨਕ ਇੰਜੀਨੀਅਰ ਕਾਲਜ ਲੁਧਿਆਣੇ ਤੋਂ ਉਹ ਵੀ ਸਟੇਜ ਲਈ ਸਹਾਇਤਾ ਲੈ ਕੇ ਆਏ ਨੇ ਉਹ ਸਾਡੇ ਆਗੂਆਂ ਦੇ سپਰਤ ਕਰ ਰਹੇ ਨੇ ਕਰਨਲ ਦਰਸ਼ਨ ਸਿੰਘ ਜੀ 41000 ਰੁਪਏ ਨਗਦ ਜਿਹੜੀ ਸਟੇਜ ਨੂੰ ਸਹਾਇਤਾ ਦੇ ਰਹੇ ਨੇ ਕਰਨਲ ਦਰਸ਼ਨ ਸਿੰਘ ਸੋ ਸ੍ਰੀ ਅਕਾਲੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਮੈਂ ਬੇਨਤੀ ਕਰਦਾ ਦਰਸ਼ਨ ਸਿੰਘ ਜੀ ਢਿੱਲੋਂ ਹੁਣ ਤੁਹਾਡੇ ਨਾਲ ਆਪਣੇ 3 ਮਿੰਟ ਦੇ ਲਈ ਵਿਚਾਰ ਆ ਜਿਹੜੇ ਸਾਂਝੇ ਕਰਨਗੇ ਆਓ ਜੀ ਸੂਰਜ ਤਾਂ ਚੱਲ ਚੜਦੇ ਰਹਿਣਗੇ ਚਾਨਣ ਤੋਂ ਹਨੇਰੇ ਡਰਦੇ ਰਹਿਣਗੇ ਜਿਹੜੀ ਕੌਮ ਕੁਰਬਾਨੀ ਦੇਣਾ ਜਾਣਦੀ ਐ ਉਹਦੇ ਪੁੱਤ ਨਾਗਾਂ ਨੂੰ ਫੜਦੇ ਰਹਿਣਗੇ ਉਹਦੇ ਪੁੱਤ ਨਾਗਾਂ ਨੂੰ ਫੜਦੇ ਰਹਿਣਗੇ ਸਿੰਘੋ ਬਾਰਡਰ ਤੇ ਬੈਠੇ ਬਾਦਰ ਕਿਸਾਨੋ ਤੁਹਾਨੂੰ ਸਾਰਿਆਂ ਨੂੰ ਮੇਰਾ ਅਦਾਬ ਸਲਾਮ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਲੂਟਾ ਤੁਹਾਡੇ ਜਜ਼ਬੇ ਨੂੰ ਜੋ ਤੁਸੀਂ ਅੱਜ ਇੱਥੇ ਬੈਠੇ ਹੋ ਤੁਸੀਂ ਜਿੱਤ ਕੇ ਜਾਣਾ ਇੱਥੋਂ ਯਾਦ ਰੱਖਿਓ ਜੋ ਕਿਹਾ ਸੀ ਤੂੰ ਕੁਛ ਦਿਨ ਪਹਿਲਾਂ ਜਿੱਤਾਂਗੇ ਜਾਂ ਮਰਾਂਗੇ ਜਿੱਤ ਕੇ ਜਾਵਾਂਗੇ ਮਰ ਕੇ ਨਹੀਂ ਜਾਵਾਂਗੇ ਇੱਥੇ ਅੱਜ ਡਟਿਓ ਸਾਡੀ ਉਹ ਫੌਮ ਹੈ ਜੋ ਹਮੇਸ਼ਾ ਜਿੱਤਦੀ ਰਹੀ ਹੈ ਅਸੀਂ ਨਾ ਅੰਗਰੇਜ਼ਾਂ ਤੋਂ ਹਾਰੇ ਨਾ ਮੁਗਲਾਂ ਤੋਂ ਹਾਰੇ ਹਾਰੇ ਤਾਂ ਅਸੀਂ ਆਪਣੇ ਗੱਦਾਰਾਂ ਤੋਂ ਹਾਰੇ ਜਿਹੜੇ ਸਾਡੇ ਅੰਦਰ ਬੈਠ ਕੇ ਗਦਾਰ ਨੇ ਅੱਜ ਉਹਨਾਂ ਨੂੰ ਪਛਾਣੋ ਕਰਦੇ ਰਹੋ ਵਾਰ ਚੁਣ-ਚੁਣ ਕੇ ਗਦਾਰਾਂ ਦੇ ਨਾਲ ਨਾ ਲੱਗਿਓ ਅੱਜ ਜੇ ਇਹ ਅੰਦੋਲਨ ਕਾਮਯਾਬ ਹੈ ਇਹਦਾ ਸੇਰਾ ਤੁਹਾਡੀ ਲੀਡਰਸ਼ਿਪ ਨੂੰ ਜਾਂਦਾ ਜਿਨ੍ਹਾਂ ਨੇ ਇਹ ਪੋਲੀਟੀਕਲ ਚੰਡੇ ਬਾਹਰ ਰੱਖੇ ਨੇ ਉਹੀ ਪੋਲੀਟੀਕਲ ਲੋਗ ਨਕਮੀਆਂ ਸਰਕਾਰਾਂ ਬਦਲ-ਬਦਲ ਕੇ ਪਣਾਉਂਦੇ ਰਹੇ ਨੇ 70 ਸਾਲਾਂ ਤੋਂ ਸਾਡਾ ਪਾਣੀ ਪਾਕਿਸਤਾਨ ਨੂੰ ਜਾਂਦਾ ਰਿਹਾ ਤੇ ਅਸੀਂ ਭਰਾ ਨਾਲ ਭਰਾ ਲੜਾਤਾ ਕੱਟ-ਕੱਟ ਕੇ ਸੂਬੇ ਦੇ ਹੱਡੇ-ਭੱਡੇ ਸੂਬੇ ਤੇ ਸੂਬੀਆਂ ਬਣਾਤੀਆਂ ਲੋਕ ਲੜਾਤੇ ਕਿਉਂਕਿ ਸਾਡੀਆਂ ਸਰਕਾਰਾਂ ਨਕਮੀਆਂ ਸੀ ਅੱਜ ਇਸ ਅੰਦੋਲਨ ਨੇ ਪ੍ਰਾਣੀਆਂ ਕੜਤਣਾ ਮਟਾ ਕੇ ਤੁਹਾਨੂੰ ਇਕੱਠੇ ਕਰ ਲਿਆ ਇੱਕ ਏਕਾ ਹੋ ਗਿਆ ਕਿਸਾਨੀ ਦਾ ਅੱਜ ਇਹ ਅੰਦੋਲਨ ਸਿਰਫ ਕਿਸਾਨੀ ਦਾ ਨਹੀਂ ਇਹ ਲੋਕਤੰਤਰ ਦਾ ਹੈ ਕਿਉਂਕਿ ਲੋਕਤੰਤਰ ਨੂੰ ਸੁਣਿਆ ਨਹੀਂ ਜਾ ਰਿਹਾ ਸਰਕਾਰਾਂ ਜੋ ਲੋਕਾਂ ਦੀ ਆਵਾਜ਼ ਨੂੰ ਦਬਾਉਂਦੀਆਂ ਨੇ ਡਿਕਟੇਟਰਸ਼ਿਪ ਬਣ ਜਾਂਦੀਆਂ ਨੇ ਅੱਜ ਇਲਜ਼ਾਮ ਲੱਗਦੇ ਨੇ ਕਹਿੰਦੇ ਬਾਹਰੋਂ ਇੰਟਰਫੇਰੈਂਸ ਹੁੰਦੀ ਹੈ ਬਾਹਰਲੇ ਕੰਟਰੀਆਂ ਤੋਂ ਫੰਡ ਆਉਂਦਾ ਹੈ ਬਾਹਰ ਜਾ ਕੇ ਜੋ ਲੋਕ ਵਸੇ ਨੇ ਉਹ ਸਾਡੇ ਨੇ ਉਹਨਾਂ ਦੇ ਮਾਪੇ ਬਾਪ ਭੈਣ ਭਰਾ ਇੱਥੇ ਨੇ ਕੀ ਆਪਣੀ ਮਿੱਟੀ ਨੂੰ ਪਿਆਰ ਕਰਨਾ ਆਪਣੇ ਲੋਕਾਂ ਦੇ ਹੱਕਾਂ ਲਈ ਲੜਨਾ ਜੁਰਮ ਹੈ ਜੇ ਜੁਰਮ ਹੈ ਤੇ ਇਹ ਜੁਰਮ ਕਰਤਾਰ ਸਿੰਘ ਸਰਾਬੇ ਨੇ ਵੀ ਕੀਤਾ ਸੀ ਗਦਰੀ ਬਾਪਿਆਂ ਨੇ ਵੀ ਕੀਤਾ ਸੀ ਜਾ ਕੇ ਅੰਡੇ ਮੰਨਦਿਆਂ ਕੰਨਾਂ ਦੇ ਦੇਖ ਲੋ ਉਹਨਾਂ ਦੇ ਨਾਂ ਲਿਖਣ ਜਿਨ੍ਹਾਂ ਨੇ ਬਾਹਰ ਦੀ ਧਰਤੀ ਤੇ ਰਹਿੰਦੇ ਹੋਏ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਲੜੀ ਸੀ ਇਹ ਉਹ ਲੋਕ ਨੇ ਤੁਹਾਡੀਆਂ ਉਹ ਕੌਮਾਂ ਨੇ ਅੱਜ ਕਹਿੰਦੇ ਨੇ ਇੱਥੇ ਫੌਜੀ ਆਉਂਦੇ ਨੇ ਉਹ ਆਉਂਦੇ ਨੇ ਕਿਉਂ ਨਹੀਂ ਆਉਣਗੇ ਜਵਾਨ ਤੇ ਕਿਸਾਨ ਦਾ ਰਿਸ਼ਤਾ ਅਟੁੱਟ ਹੈ ਇਸੇ ਕਰਕੇ ਕਿਹਾ ਸੀ ਜੈ ਜਵਾਨ ਜੈ ਕਿਸਾਨ ਫੌਜੀ ਵੀਰ ਅਸੀਂ ਸਾਰੇ ਹੀ ਕਿਸਾਨੀ ਕਿਉਂ ਹੈ ਜ਼ਿਆਦਾਤਰ ਪਿੰਡਾਂ ਚੋਂ 90% ਜਵਾਨ ਪਿੰਡਾਂ ਚੋਂ ਆਉਂਦੇ ਨੇ ਕਿਵੇਂ ਉਹ ਚੁੱਪ ਰਹਿ ਸਕਦੇ ਨੇ ਪਰ ਇੱਕ ਬੇਨਤੀ ਹੈ ਜੋ ਨੌਕਰੀ ਚ ਨੇ ਪਲੀਜ਼ ਤੁਸੀਂ ਪਿੱਛੇ ਰਹੋ ਕਿਉਂਕਿ ਸਰਵਿਸ ਦੇ ਰੂਲ ਨੇ ਆਪਣੇ ਰੂਲ ਨਾ ਬ੍ਰੇਕ ਕਰੋ ਬਾਕੀ ਸਾਡੇ ਵਰਗੇ ਰਿਟਾਇਰਡ ਲੋਕ ਹੈ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਲਈ ਇੱਥੇ ਖੜੇ ਨੇ ਮੈਂ ਫੌਜ ਚੋਂ ਆਇਆ ਮੇਰਾ ਫਾਦਰ ਫੌਜ ਚੋਂ ਆਇਆ ਸੀ ਮੇਰਾ ਦਾਦਾ ਵੀ ਫੌਜ ਚੋਂ ਆਇਆ ਸੀ ਤੇ ਜਦੋਂ ਛੁੱਟੀ ਆਉਂਦੇ ਸੀ ਸਿਆਲ ਦੀਆਂ ਰਾਤਾਂ 'ਚ ਲੱਕੇ ਤੋੜਦੇ ਹੁੰਦੇ ਸੀ ਇੱਕ ਸਾਨੀ ਦਾ ਰਿਸ਼ਤਾ ਹੈ ਅੱਜ ਅਸੀਂ ਵੀ ਜੇ ਇੱਥੇ ਆਏ ਆ ਗੁਰਨਾਹ ਨੇ ਕਿੰਨੇ ਕਾਲਜ ਦੇ ਸਟੂਡੈਂਟਾਂ ਸੀ ਉੱਥੋਂ ਦੇ ਰਿਟਾਇਰਡ ਨੇ ਹੁਣ ਸਾਡੇ ਨਾਲ ਬੰਦੇ ਤਕਰੀਬਨ ਸਾਡੇ ਨਾਲ ਇੱਥੇ ਅੱਜ ਤਿੰਨ ਰਿਟਾਇਰਡ ਚੀਫ ਇੰਜੀਨੀਅਰ ਨੇ 7 ਐਸਸੀ ਨੇ ਤੇ ਕੁਝ ਐਕਸ਼ਨ ਨੇ ਡਾਇਰੈਕਟਰ ਲੈਵਲ ਦੇ ਬੰਦੇ ਨੇ ਅਸੀਂ ਅੱਜ ਇੱਥੇ ਕਿਉਂ ਆਏ ਆ ਇੱਕ ਗੁਰਨਾਣੇ ਕੰਜ ਨੇ ਕਾਲਜ ਨੇ ਪਿੰਡਾਂ ਦੇ ਲੋਕਾਂ ਨੂੰ ਇੰਜੀਨੀਅਰ ਬਣਾਇਆ ਅਫਸਰ ਬਣਾਇਆ ਇਸ ਕਰਕੇ ਅਸੀਂ ਆਏ ਆ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ ਜੇ ਬਾਹਰਲੇ ਲੋਕਾਂ ਤੋਂ ਛੋਟੀ ਮਦਦ ਤੋਂ ਇਹ ਉਹਨੂੰ ਇੰਟਰਫੇਰੈਂਸ ਮੰਨਦੇ ਆ ਪਰ ਜਦੋਂ ਸਾਡਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਨਾਰੇ ਲਾਉਂਦਾ ਅੱਜ ਦੀ ਵਾਰ 트럼ਪ ਸਰਕਾਰ ਤੇ ਫਿਰ ਇਹ ਕੀਆ ਇਹ ਵੀ ਬੀਜੇਪੀ ਵਾਲੇ ਜਵਾਬ ਦੇ ਦੇਣ ਜਦੋਂ ਅੱਜ ਸੰਸਦ ਤੇ ਹਮਲਾ ਹੋਇਆ ਸੀ ਉੱਥੇ ਵੀ ਕੋਈ ਤਿਰੰਗਾ ਲੈ ਕੇ ਤੁਰਿਆ ਫਿਰਦਾ ਸੀ ਤੇ ਉਹ ਕਿਉਂ ਤੁਰਿਆ ਫਿਰਦਾ ਸੀ ਅਮਰੀਕਾ ਦੀ ਧਰਤੀ ਤੇ ਇਹ ਬੀਜੇਪੀ ਦੇ ਭਗਤ ਜਵਾਬ ਦੇ ਦੇਣ ਅੱਜ ਅਸੀਂ ਲੜਾਈ ਆਪਦੀ ਲੜ ਕੇ ਜਾਣੀ ਹੈ ਯਾਦ ਰੱਖਣਾ ਅਸੀਂ ਉਹ ਫੌਜੀ ਆ ਜੋ ਦੁਸ਼ਮਣ ਦੀ ਹਿੱਕ ਤੇ ਤਿਰੰਗਾ ਗੱਡ ਸਕਦੇ ਆ ਤੇ ਨਾਲ ਜਜਵਾ ਸਾਡਾ ਆਇਆ ਸੀ ਤਿਰੰਗੇ ਚ ਲਿਫਟ ਕੇ ਵਾਪਸ ਆਉਣਾ ਵੀ ਜਾਣਦੇ ਆ ਅੱਜ ਜੋ ਕਿਸਾਨ ਸ਼ਹੀਦ ਹੋਏ ਨੇ ਉਹ ਕਿਸਾਨ ਅੰਦੋਲਨ ਦੇ ਸ਼ਹੀਦ ਨਹੀਂ ਉਹ ਦੇਸ਼ ਦੇ ਸ਼ਹੀਦ ਨੇ ਲੋਕਤੰਤਰ ਦੇ ਸ਼ਹੀਦ ਨੇ ਸਨਮਾਨ ਦਿਓ ਉਹਨਾਂ ਨੂੰ ਉਹਨਾਂ ਨੂੰ ਵੀ ਤਿਰੰਗੇ ਦਾ ਸਨਮਾਨ ਦਿਓ ਜੇ ਇੱਕ ਸ਼ਰਾਬੀ ਐਕਟ੍ਰੈਸ ਮਾਰ ਕੇ ਸਨਮਾਨ ਮਿਲਦੀ ਆ ਤਿਰੰਗੇ ਨੂੰ ਸਾਡੇ ਕਿਸਾਨ ਵੀ ਡਿਜ਼ਰਵ ਕਰਦੇ ਨੇ ਹਿੰਦੂ ਮੁਸਲਮਾਨ ਸਾਰੇ ਮਿਲ ਕੇ ਬੋਲੋ ਜੈ ਜਵਾਨ ਜੈ ਕਿਸਾਨ ਕਿਸਾਨ ਇਕਤਾ ਜ਼ਿੰਦਾਬਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ